CK boutique video ਵੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਦੱਸਾਂਗੇ ਬਾਜੂ ਦਾ ਡਿਜ਼ਾਈਨ, ਬਾਜੂ ਦੀ ਮੂਰੀ ਅੱਗੇ ਡਿਜ਼ਾਈਨ। ਇਹ ਹੈਗਾ ਮੈਕਚਨ ਸੂਟ ਹੈ ਆਪਣਾ, ਇਹ ਸਲਵਾਰ ਨਾਲ ਦਾ ਕੱਪੜਾ ਵੀ ਆਪਣਾ। ਡਿਜ਼ਾਈਨ ਤਿਆਰ ਕਰਨ ਵਾਸਤੇ ਆਪਾਂ 13 ਇੰਚ ਕੱਪੜੇ ਦੀ ਲੰਬਾਈ ਲਈਏ, 4 ਇੰਚ ਆਪਾਂ ਚੌੜਾਈ ਲਈਏ, ਦੋ ਪੀਸ ਲੈ ਲੈਣੇ ਆਪਾਂ। ਨੀਚੇ ਆਪਾਂ ਲਾਉਣ ਲਾਈਏ ਇਸ ਤਰੀਕੇ। ਸਿਲਕ ਦਾ ਕੱਪੜਾ ਸਿਰਫ ਇਹਦੇ ਨਾਲ ਲਾਉਣਾ। ਇਹ ਸਿੱਧਾ ਪਾਸਾ ਹੈਗਾ ਸਲਵਾਰ ਦਾ ਕੱਪੜਾ, ਇਹ ਲਾਉਣ ਵਾਲਾ ਕੱਪੜਾ ਹੋ ਗਿਆ। ਹੁਣ ਆਪਾਂ ਦੱਸਾਂਗੇ ਤੁਹਾਨੂੰ ਡਿਜ਼ਾਈਨ ਕਿਸ ਤਰੀਕੇ ਕਰਨਾ। ਆਪਾਂ ਨੈਕ ਡਿਜ਼ਾਈਨ ਬਣਾਉਂਦੇ ਹਾਂ, ਕਈ ਵਾਰੀ ਆਪਣੇ ਪੀਸ ਬਚ ਜਾਂਦੇ ਆ ਹਨਾ ਪੇਸਟਿੰਗ ਪੇਪਰ ਦੇ, ਬਕਰਮ ਦੇ। ਜਿਹੜਾ ਸ਼ਾਈਨਿੰਗ ਵਾਲਾ ਪਾਸਾ ਹੁੰਦਾ, ਆਪਾਂ ਨਾਲ ਪ੍ਰੈਸ ਦੇ ਚਿਪਕਾਉਣਾ, ਇਹ ਉੱਪਰ ਵਾਲਾ। ਇਸ ਤੇ ਆਪਾਂ ਹੁਣ ਇੱਦਾਂ ਡਿਜ਼ਾਈਨ ਤਿਆਰ ਕਰਾਂਗੇ। ਇਸ ਤਰੀਕੇ ਆਪਾਂ ਇਹ ਪੀਸ ਦੀ 6 ਇੰਚ ਲੈ ਲਈ ਲੰਬਾਈ, 3.5 ਚੌੜਾਈ। ਇਹ ਪੀਸ ਅਸੀਂ ਆਪਾਂ ਰੱਖੇ ਹੋਏ ਸੰਭਾਲ ਕੇ, ਜਿਵੇਂ ਆਪਾਂ ਨੈਕ ਡਿਜ਼ਾਈਨ ਬਣਾਉਂਦੇ ਆ ਉਹਨਾਂ ਦੇ। ਹੁਣ ਇਹਦੇ ਉੱਤੇ ਆਪਾਂ ਇੱਕ ਹੋਰ ਕੱਟ ਲਵਾਂਗੇ ਇਸ ਤਰੀਕੇ। ਇਹ ਕਟਾਈ ਜਿਹੜੀ ਆਪਣੇ ਸੈਂਟਰ 'ਚ ਆਉਣੀ ਹੈ, ਇਹਨੂੰ ਉੱਪਰ ਧਰ ਕੇ ਹੀ ਆਪਾਂ ਕਟਾਈ ਕਰ ਲਵਾਂਗੇ। ਦੇਖ ਕੇ ਸ਼ਾਈਨਿੰਗ ਵਾਲਾ ਪਾਸਾ ਆਪਾਂ ਧਰਨਾ ਹੈ, ਜਿਵੇਂ ਹੁਣ ਆਪਾਂ ਨਾਲ ਚਿਪਕਾਉਣਾ ਹੈ। ਇਸ ਤਰੀਕੇ ਇਹਦੇ ਸੈਂਟਰ ਵਿੱਚ ਆਉਣੀ ਕਟਾਈ। ਇਹ ਵੀ ਆਪਾਂ ਦੇਖ ਕੇ ਧਰਨਾ, ਚਮਕ ਵਾਲਾ ਪਾਸਾ ਜਿਹੜਾ ਵਾ ਨੀਚੇ ਹੋਣਾ ਚਾਹੀਦਾ। ਆਹ ਚਮਕੀਲਾ ਪਾਸਾ ਵਾ, ਆਹ ਵੀ ਚਮਕੀਲਾ। ਇਸ ਤਰ੍ਹਾਂ ਹੁਣ ਆਪਾਂ ਇਹਦੀ ਕਾਟ ਪਾਉਣੀ ਹੈ। ਇਹਨੂੰ ਇੱਦਾਂ ਰੱਖ ਕੇ ਬਰੋਬਰ ਰੱਖ ਕੇ ਇਹਨੂੰ ਗੋਲਾਈ ਦੇ ਦੇਵਾਂਗੇ। ਇਸ ਤਰ੍ਹਾਂ ਆਪਾਂ ਦੋ ਕਰ ਲੈਣੇ, ਇੱਕ ਬਾਜੂ ਦਾ ਵਾ। ਇਸ ਤਰ੍ਹਾਂ ਹੀ ਆਪਾਂ ਦੂਸਰੀ ਬਾਜੂ ਦਾ ਵੀ ਇਹਨਾਂ ਤੇ ਡਿਜ਼ਾਈਨ ਤਿਆਰ ਕਰਾਂਗੇ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਪ੍ਰੈਸ ਨਾਲ ਚਿਪਕਾ ਲੈਣਾ।
ਪਹਿਲਾਂ ਉਹ ਵੀ ਆਪਾਂ ਇਸ ਤਰ੍ਹਾਂ ਹੀ ਕੱਟ ਲਵਾਂਗੇ, ਕਿਉਂਕਿ ਫਿਰ ਸਾਈਜ਼ ਵੱਡਾ ਛੋਟਾ ਨਾ ਹੋ ਜੇ। ਚਾਰ ਪੀਸ ਇਦਾਂ ਦੋਨੇ ਇੱਕੋ ਜਿਹੇ ਪ੍ਰੋਪਰ ਪਹਿਲਾਂ ਕਟਾਈ ਕਰਾਂਗੇ, ਉਸ ਤੋਂ ਬਾਅਦ ਫਿਰ ਪ੍ਰੈਸ ਨਾਲ ਚਿਪਕਾਵਾਂਗੇ ਆਪਾਂ। ਇਸ ਤਰ੍ਹਾਂ ਆਪਾਂ ਇੱਧਰਲੇ ਪਾਸੇ ਦਾ ਵੀ ਚਮਕੀਲਾ ਪਾਸਾ ਜਿਹੜਾ ਹੈ ਨੀਚੇ ਰੱਖਿਆ ਵਾ, ਪਲੇਨ ਉੱਪਰ, ਇਹਦਾ ਵੀ ਚਮਕੀਲਾ ਪਾਸਾ ਨੀਚੇ। ਇਸ ਤਰ੍ਹਾਂ ਉੱਪਰ ਧਰ ਕੇ ਹੀ ਆਪਾਂ ਇਹਨਾਂ ਦੀ ਕਟਾਈ ਕਰ ਦੇਵਾਂਗੇ। ਇੱਕ ਬਰੋਬਰ ਲੰਬਾਈ ਚੌੜਾਈ, ਗਲਾਈ ਦੀ ਸ਼ੇਪ ਵੀ ਇੱਕ ਬਰੋਬਰ ਰੱਖ ਕੇ ਇੱਦਾਂ। ਇਸ ਤਰ੍ਹਾਂ ਹੀ ਆਪਾਂ ਇਹਦੀ ਕਰਾਂਗੇ। ਹੁਣ ਆਪਾਂ ਪ੍ਰੈਸ ਨਾਲ ਨਾਲ ਅਟੈਚ ਕਰਾਂਗੇ। ਇਸ ਤਰ੍ਹਾਂ ਆਪਾਂ ਦੋਨੇ ਪੀਸ ਰੱਖ ਲਏ ਨੇ। ਗਲਾਈ ਵਾਲੇ ਪਾਸੇ ਜਿਹੜੇ ਨੇ ਵਿੱਚ ਨੂੰ, ਜਿਹੜਾ ਸਿੱਧਾ ਪਾਸਾ ਵੀ ਉਹ ਬਾਹਰ ਨੂੰ। ਇਸ ਤਰੀਕੇ ਸ਼ੇਪ ਜਿਹੜੀ ਪ੍ਰੋਪਰ ਰੱਖ ਲਈਏ। ਇੱਥੇ ਆਪਣੀ ਸੀਨ ਲੱਗਣੀ ਹੈ। ਚਾਰੇ ਪੀਸ ਇਸ ਤਰ੍ਹਾਂ ਆਪਾਂ ਪ੍ਰੈਸ ਨਾਲ ਕਰ ਲੈਣੇ ਆ। ਇਸ ਤਰੀਕੇ ਆਪਾਂ ਹੁਣ ਪੈਚ ਤਿਆਰ ਕਰ ਲੈਣੇ। ਸੈਂਟਰ ਵਿੱਚੋਂ ਕੱਟ ਕੇ, ਗਲਾਈ ਤੋਂ ਕੱਟ ਕੇ ਅਲੱਗ-ਅਲੱਗ ਪੀਸ ਕਰ ਲਏ ਨੇ। ਇਹਦੇ ਉੱਤੇ ਆਪਾਂ ਇਸ ਤਰੀਕੇ ਜਿਵੇਂ ਆਪਣੀ ਬੁਕਰਮ ਆ, ਇਹਦੇ ਹਿਸਾਬ ਨਾਲ ਆਪਾਂ ਨਿਸ਼ਾਨੀ ਲਗਾਵਾਂਗੇ। ਇੱਥੇ ਆਪਾਂ ਹੁਣ ਪਾਈਪਿੰਗ ਧਰ ਕੇ ਲਗਾਵਾਂਗੇ। ਜਿੱਥੇ ਮਾਰਕਰ ਨਿਸ਼ਾਨੀ ਲਾਈ ਹੈ, ਉੱਥੇ ਆਪਾਂ ਡੋਰੀ ਜਿਹੜੀ ਇਹ ਰੱਖਾਂਗੇ। ਇਸ ਤਰੀਕੇ ਸੀਨ ਲਗਾਵਾਂਗੇ। ਜਿਵੇਂ ਗਲਾਈ ਦਿੱਤੀ ਹੋਈ, ਉਸ ਤਰ੍ਹਾਂ ਹੀ ਪਾਈਪਿੰਗ ਦੀ ਸ਼ੇਪ ਦੇਣੀ ਆਪਾਂ।
ਇਸ ਤਰ੍ਹਾਂ ਲਗਾ ਕੇ ਇੱਥੇ ਆਪਾਂ ਛੋਟੇ ਕੱਟ ਵੀ ਪਾ ਸਕਦੇ ਹਾਂ ਗਲਾਈ 'ਤੇ। ਇਸੇ ਤਰ੍ਹਾਂ ਹੀ ਹੁਣ ਆਪਾਂ ਇਹਦੇ ਤੇ ਮਾਰਕ ਲਗਾ ਕੇ ਪਹਿਲਾਂ ਪਾਈਪਿੰਗ ਲਾਵਾਂਗੇ। ਇਸ ਤਰੀਕੇ ਸੀਨ ਲਾਉਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਕੱਟ ਪਾ ਦਾਂਗੇ ਇੱਥੇ ਛੋਟੇ ਛੋਟੇ ਗਲਾਈ 'ਚ। ਦੋਨਾਂ 'ਚ ਕੱਟ ਪਾ ਲਏ ਨੇ ਇਸ ਤਰੀਕੇ। ਹੁਣ ਆਪਾਂ ਇੱਧਰਲੀ ਸਾਈਡ ਤੇ ਇਹਦੇ ਪਾਈਪਿੰਗ ਲਗਾਵਾਂਗੇ। ਇਸ ਤਰੀਕੇ। ਇਸ ਤਰੀਕੇ ਇੱਥੋਂ ਆਪਾਂ ਇਹ ਪਾਈਪਿੰਗ ਲਗਾਈ ਹੋਈ ਨਾ, ਨੀਚੇ ਨੂੰ ਇਸ ਤਰ੍ਹਾਂ ਫੋਲਡ ਕਰ ਦੇਵਾਂਗੇ। ਕੱਲੀ ਪਾਈਪਿੰਗ ਹੀ ਦਿਸੇ ਆਪਾਂ ਨੂੰ। ਇਹਨੂੰ ਵੀ ਆਪਾਂ ਇਸ ਤਰ੍ਹਾਂ ਆ ਨੀਚੇ ਨੂੰ ਫੋਲਡ ਕਰਕੇ ਇਸ ਤਰੀਕੇ ਉੱਪਰ ਆਪਾਂ ਨੇ ਇਦਾਂ ਪਾਈਪਿੰਗ ਹੀ ਦਿਸੇ, ਇਹਨੂੰ ਇਹਨੂੰ ਫੋਲਡ ਕਰਕੇ ਨੀਚੇ ਧਰ ਲਵਾਂਗੇ। ਥੋੜੀ ਜਿਹੀ ਆਪਾਂ ਸਪੇਸ ਦੇ ਦੇਵਾਂਗੇ ਖਾਲੀ ਜਲੀ। ਇਸ ਤਰੀਕੇ ਹੁਣ ਆਪਣੀ ਪਾਈਪਿੰਗ ਨਾਲ ਅਟੈਚ ਹੋ ਗਈ ਹੈ। ਹੁਣ ਆਪਾਂ ਬਾਜੂ ਤੇ ਤੁਹਾਨੂੰ ਅਟੈਚ ਕਰਨੀ ਦੱਸਾਂਗੇ ਕਿ ਬਾਜੂ ਤੇ ਆਪਾਂ ਕਿਸ ਤਰੀਕੇ ਅਟੈਚ ਕਰਨੀ ਹੈ। ਬਾਜੂ ਦੀ ਆਪਾਂ ਸੈਂਟਰ ਦੀ ਨਿਸ਼ਾਨੀ ਲਗਾ ਲਵਾਂਗੇ ਪੁੱਠੇ ਪਾਸੇ। ਇਹ ਆਪਣੀ ਨਿਸ਼ਾਨੀ ਲੱਗ ਗਈ ਬਾਜੂ ਦੀ ਸੈਂਟਰ ਦੀ। ਹੁਣ ਪੁੱਠੇ ਤੋਂ ਸਿਰਫ ਭਰਾਂਗੇ, ਸੈਂਟਰ ਨਾਲ ਸੈਂਟਰ ਮਿਲਾ ਕੇ। ਇਸ ਤਰੀਕੇ ਤੋਂ ਸੀਨ ਲਾਣੀ ਸ਼ੁਰੂ ਕਰ ਦੇਵਾਂਗੇ। ਜਿਹੜੀ ਪਹਿਲਾਂ ਸੀਨ ਲਾਈ ਉਸੇ ਸੀਨ ਦੇ ਉੱਪਰ ਲਾਣੀ ਹੈ ਆਪਾਂ, ਨਾ ਅੱਗੇ ਹੋਵੇ ਸੀਨ ਨਾ ਪਿੱਛੇ ਹੋਵੇ।
ਇਸ ਤਰ੍ਹਾਂ ਹੁਣ ਆਪਣੇ ਜਿਹੜੇ ਫਾਲਤੂ ਪਾਈਪਿੰਗ ਨੂੰ ਕੱਟ ਦੇਵਾਂਗੇ ਆਪਾਂ। ਇਹ ਸਿੱਧੇ ਪਾਸੇ ਚਲੇ ਗਿਆ ਇੱਦਾਂ, ਇਹ ਸਿੱਧੇ ਪਾਸੇ ਆ ਗਿਆ। ਹੁਣ ਇੱਦਾਂ ਆਪਾਂ ਇੱਥੋਂ ਤੈਅ ਚੰਗੀ ਤਰ੍ਹਾਂ ਬਿਠਾ ਲੈਣੀ, ਆਪਣੀ ਪਾਈਪਿੰਗ ਕੱਢ ਦੇਣੀ ਆਪਾਂ ਚੰਗੀ ਤਰ੍ਹਾਂ ਨੀਚੇ ਨੂੰ ਦੱਬ ਕੇ। ਇੱਥੋਂ ਆਪਾਂ ਸੀਨ ਲਗਾਉਣ ਲੱਗੇ ਹਾਂ, ਜਿਹੜੀ ਪਾਈਪਿੰਗ ਇਹਨੂੰ ਵਿੱਚ ਆਪਾਂ ਅੰਦਰ ਨੂੰ ਕਰ ਦੇਣਾ ਇਸ ਤਰੀਕੇ ਵੀ ਦਿਸੇ ਨਾ। ਇਸ ਤਰ੍ਹਾਂ ਹੁਣ ਆਪਾਂ ਇੱਥੋਂ ਸੀਨ ਲਗਾਵਾਂਗੇ। ਇਹ ਜਿਹੜੀ ਪਾਈਪਿੰਗ ਹੈ ਉਹਨੂੰ ਆਪਾਂ ਨੀਚੇ ਨੂੰ ਕਰ ਦਾਂਗੇ ਇਸ ਤਰ੍ਹਾਂ। ਸੀਨ ਲਾਉਣ ਲੱਗਿਆ ਥੋੜ੍ਹੀ ਜਿਹੀ ਸੀਨ ਆਪਾਂ ਪੱਕੀ ਕਰ ਲਈ ਹੈ। ਨੀਚੇ ਨੂੰ ਪਾਈਪਿੰਗ ਫੋਲਡ ਕਰੀ ਜਾਣੀ ਹੈ ਇਸ ਤਰ੍ਹਾਂ। ਜਿਹੜਾ ਰਫ ਕੱਪੜਾ ਵਾ ਇਹਨੂੰ ਇਸ ਤਰ੍ਹਾਂ ਪ੍ਰੋਪਰ ਦੱਬ ਕੇ ਰੱਖਣਾ ਹੈ। ਇਸ ਤਰ੍ਹਾਂ ਹੀ ਹੁਣ ਆਪਾਂ ਇੱਥੋਂ ਸੀਨ ਲਗਾਵਾਂਗੇ। ਸੀਨ ਆਪਾਂ ਹਰ ਵਾਰੀ ਸ਼ੁਰੂ ਇੱਥੋਂ ਹੀ ਕਰਨੀ ਹੈ, ਸੈਂਟਰ ਤੋਂ ਹੀ। ਥੋੜ੍ਹੀ ਸੀਨ ਪੱਕੀ ਕਰ ਲਓ। ਨੀਚੇ ਵਾਲੇ ਕੱਪੜੇ ਨੂੰ ਐਨ ਸਵਾਰਾ ਕਰ ਲਓ ਕਿ ਵਿੱਚ ਸੈਂਟਰ 'ਤੇ ਕੋਈ ਵਲ ਨਾ ਆਵੇ। ਪਹਿਲਾਂ ਇਹਨੂੰ ਦੱਬ ਕੇ ਨੀਚੇ ਨੂੰ ਇਸ ਤਰੀਕੇ ਆਪਣੇ ਬਾਜੂ ਦਾ ਡਿਜ਼ਾਈਨ ਬਣ ਗਿਆ। ਖਰਾਬ ਧਾਗਾ ਜਿਹੜਾ ਉਹਨੂੰ ਕਟਾਈ ਕਰ ਦਿਓ। ਇਹ ਲਾਉਣ ਵਾਲੀ ਬਾਜੂ, ਨੀਚੇ ਆਪਾਂ ਲਾਉਣ ਲਾਈ ਹੋਈ ਹੈ, ਸਿਲਕੀ ਸੂਟ ਆ। ਇਸ ਤਰੀਕੇ ਆਪਣਾ ਬਾਜੂ ਤੇ ਡਿਜ਼ਾਈਨ ਤਿਆਰ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਆਪਣੀ ਮਰਜ਼ੀ, ਚਾਹੇ ਆਪਾਂ ਮੋਤੀ ਲਗਾਈਏ, ਚਾਹੇ ਆਪਾਂ ਬਟਨ ਲਗਾਈਏ, ਉਹ ਇਹਦੇ ਵਿੱਚ ਆਪਾਂ ਕੁਛ ਵੀ ਇੱਥੇ ਲਗਾ ਸਕਦੇ ਹਾਂ। ਚਾਹੇ ਦੋ ਬਟਨ ਲਗਾ ਲਈਏ, ਇੱਕ ਇੱਥੇ ਲਗਾ ਲਈਏ, ਇੱਕ ਇੱਥੇ ਲਗਾ ਲਈਏ, ਚਾਹੇ ਮੋਤੀ ਲਗਾਈਏ, ਉਹ ਆਪਣੀ ਚੁਆਇਸ ਆ। ਇਸੇ ਤਰ੍ਹਾਂ ਹੀ ਆਪਾਂ ਹੁਣ ਦੂਜੀ ਬਾਜੂ ਤਿਆਰ ਕਰਾਂਗੇ। ਧਾਗਾ ਵੀ ਕੱਟਣਗੇ, ਧਿਆਨ ਨਾਲ ਕੱਟਣਾ, ਕੋਈ ਮਾੜਾ ਮੋਟਾ ਕੱਟ ਨਾ ਹੋ ਜਾਵੇ, ਸਿਲਕੀ ਕੱਪੜਾ ਹੀ। ਇਸ ਤਰੀਕੇ ਹੁਣ ਆਪਣਾ ਮੂਹਰੀ ਦਾ ਡਿਜ਼ਾਈਨ ਤਿਆਰ ਹੋ ਗਿਆ। ਸੈਂਟਰ ਵਿੱਚ ਆਪਾਂ ਮੋਤੀ ਵੀ ਲਗਾ ਸਕਦੇ ਹਾਂ। ਇਸ ਤਰੀਕੇ ਹੁਣ ਆਪਣਾ ਦੋਨੇ ਬਾਜੂਆਂ ਦਾ ਡਿਜ਼ਾਈਨ ਤਿਆਰ ਹੋ ਗਿਆ। ਇਹ ਵੀ ਸਿੰਪਲ ਜੇ ਬਾਜੂ ਹੋਵੇ ਤਾਂ ਉਸ 'ਤੇ ਆਪਾਂ ਫੈਂਸੀ ਡਿਜ਼ਾਈਨ ਆਪ ਤਿਆਰ ਕਰ ਸਕਦੇ ਹਾਂ। ਇਸ ਤਰੀਕੇ ਤੁਸੀਂ ਵੀ ਸਿੰਪਲ ਬਾਜੂ ਨੂੰ ਫੈਂਸੀ ਤਿਆਰ ਕਰੋ। ਇੱਥੇ ਚਾਹੇ ਆਪਾਂ ਮੋਤੀ ਵੀ ਲਗਾ ਸਕਦੇ ਹਾਂ, ਵਿੱਚ ਬਟਨ ਵੀ ਲਗਾ ਸਕਦੇ ਹਾਂ। ਚਾਹੇ ਆਪਾਂ ਇੱਕ ਬਟਨ ਲਗਾਈਏ, ਚਾਹੇ ਆਪਾਂ ਦੋ ਲਗਾਈਏ। ਉੱਪਰ ਲਗਾਣੇ ਇੱਥੇ ਤੱਕ ਤੇ ਆਪਾਂ ਇੱਕ ਹੋਰ ਵੀ ਲਗਾ ਸਕਦੇ ਹਾਂ ਇੱਥੇ ਤੱਕ। ਇੱਕ ਲਗਾਉਣਾ ਤੇ ਇੱਕ ਲਗਾ ਲਓ, ਆਪਣੀ ਚੁਆਇਸ ਹੁੰਦੀ ਹੈ। ਦੋ ਲਗਾਉਣੇ ਤੇ ਦੋ ਲਗਾਓ। ਇਸ ਤਰ੍ਹਾਂ ਤੁਸੀਂ ਵੀ ਸਿੰਪਲ ਬਾਜੂ ਨੂੰ ਪਾਈਪਿੰਗ ਵਗੈਰਾ ਲਗਾ ਕੇ, ਮਿਹਨਤ ਤਾਂ ਆਉਂਦੀ ਹੈ, ਪਰ ਬਾਜੂ ਫੈਂਸੀ ਤਿਆਰ ਹੋ ਜਾਂਦੀ ਹੈ। ਸਿੰਪਲ ਨੂੰ ਵੀ ਫੈਂਸੀ ਤਿਆਰ ਕਰੋ। ਇਹ ਆਪਾਂ ਸਲਵਾਰ ਦਾ ਕੱਪੜਾ ਲਾਇਆ ਹੋਇਆ। ਇਸ ਤਰ੍ਹਾਂ ਵੀਡੀਓ ਵੇਖ ਕੇ ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਅੱਗੇ ਹੋਰ ਸ਼ੇਅਰ ਕਰਿਆ ਨੂੰ ਕਰਨੀ ਜਿਨ੍ਹਾਂ ਦੇ ਆਪ ਕੱਪੜੇ ਸਿਲਾਈ ਕਰਦੇ ਨੇ। ਸਿੰਪਲ ਸੂਟ ਕਈ ਘਰਾਂ ਦੇ ਵਿੱਚ ਸਿਲਾਈ ਕਰ ਲੈਂਦੇ ਨੇ, ਉਹਨਾਂ ਨੂੰ ਡਿਜ਼ਾਈਨ ਬਣਾਉਣੇ ਥੋੜ੍ਹੀ ਜਿਹੀ ਮੁਸ਼ਕਲ ਲੱਗਦੀ ਹੈ, ਪ੍ਰੋਬਲਮ ਲੱਗਦੀ ਹੈ। ਕਈ ਵਾਰੀ ਜੱਕ ਜਾਂਦੇ ਕਿਤੇ ਆਏ ਸਾਡਾ ਸੂਟ ਨਾ ਖਰਾਬ ਹੋ ਜਾਵੇ। ਇਸ ਕਰਕੇ ਵੀਡੀਓ ਵੇਖ ਕੇ ਉਹ ਵੀ ਖੁਦ ਡਿਜ਼ਾਈਨ ਤਿਆਰ ਕਰਨ। ਓਕੇ ਜੀ, ਬਾਏ।